ਸਰਦਾਰ ਅਮਰ ਸਿੰਘ ਚਮਕੀਲਾ। ਪਰ ਮੇਰੀ ਬੇਨਤੀ ਆ, ਜਿਹੜੀ ਇਹਦੀ ਮੌਤ ਆ ਨਾ ਭੈਣ ਮੇਰੀ, ਇਹਦੇ ਵਿੱਚ ਸ਼ਾਸਤਾ ਨੇ, ਮੈਂ ਸੀਬੀਆ ਸਾਹਿਬ ਦੇ ਨਾਲ ਮੇਰੀਆਂ ਪੰਜ ਮੁਲਾਕਾਤਾਂ ਹੀ ਹੋਈਆਂ ਨੇ ਵੀ ਸੀਬੀਆ ਸਾਹਿਬ ਤੁਸੀਂ ਨਾਲ ਰਹਿੰਦੇ ਰਹੇ ਹੋ। ਔਰ ਉਹ ਤੋਂ ਪਹਿਲਾਂ ਮੈਂ ਬਚਨ ਕੱਟਣ ਲੱਗਿਆ, ਕਹਿੰਦੇ ਵੀ ਚਮਕੀਲਾ ਗੰਦਾ ਸੀ, ਐਵੇਂ ਲੋਕੀ ਕਹਿੰਦੇ ਚਮਕੀਲਾ ਲੁੱਚਿਆਂ ਦਾ ਪੀਰ, ਐਵੇਂ ਲੋਕੀ ਕਹਿੰਦੇ, ਉਹ ਜਿਉਂਦੇ ਹੀ ਕਹਿ ਗਿਆ ਸੀ। ਪਰ ਉਹਦੇ ਮਰਨ ਤੋਂ ਪਹਿਲਾਂ ਪਹਿਲਾਂ ਪਹਿਲੀ ਗਾਇਕਾ ਸਵਰਨ ਸੁਰਿੰਦਰ ਸੋਨੀਆ ਜੀ, ਉਹਨੂੰ ਪੁੱਛਿਆ ਵੀ ਤੇਰੇ ਨਾਲ ਕੀ ਨਾਤਾ ਸੀ, ਕਿੱਦਾਂ ਦਾ ਸੁਭਾਅ ਸੀ? ਕਹਿੰਦੀ ਭੈਣ ਜੀ ਤੋਂ ਬਿਨਾਂ ਨਹੀਂ ਬੁਲਾਇਆ ਸੋਨੀਆ ਜੀ ਨੇ। ਫਿਰ ਉਹਨਾਂ ਦੀ ਸਾਲੀ ਦੇ ਨਾਲ, ਚਲੋ ਮੈਂ ਨਾਤੇ ਦੇ ਹੋਣ ਦੇ ਭੈਣ ਨਾਲ ਜਸਵੰਤ ਕੌਰ ਨਾਲ ਮੇਰੇ ਬਚਨ ਹੋਏ। ਮੈਂ ਕਿਹਾ ਭੈਣ ਜੀ ਤੁਹਾਡੇ ਨਾਲ ਕਿੱਦਾਂ ਦਾ ਤੀ ਸਲੂਕ ਰੱਖਿਆ ਹੋਇਆ? ਉਹ ਕਹਿੰਦੇ ਵੀ ਬਾਬਾ ਜੀ ਮੈਨੂੰ ਭੈਣ ਤੋਂ ਬਿਨਾਂ ਨਹੀਂ ਕਦੇ ਬੁਲਾਇਆ। ਦੂਜਾ ਨੰਬਰ ਇਹਨਾਂ ਨੇ ਇਸ਼ੂ ਖੜੇ ਕਰੇ, ਕਹਿੰਦੇ ਵਿਆਹ ਕਰਾ ਲਏ ਦੋ ਨੇ। ਜੇ ਉਹਨੂੰ ਮਜਬੂਰੀ ਸੀ ਤਾਂ ਉਹਨਾਂ ਨੂੰ ਦਿਖਦਾ ਸੀ ਵੀ ਇਹ ਦੁਨੀਆ ਅਸੀਂ ਰੋਡ ਹੈ ਵੱਡੇ ਕਲਾਕਾਰਾਂ ਦੇ ਅੱਖ 'ਚ ਰੜਕਦੇ ਹਿੱਟ ਹੋ ਗਏ ਸੀ, ਸਾਰੇ ਮੁੱਦੇ ਮਾਰੇ। ਜਿਹੜੇ ਲੈਕਚਰ ਤਾਈ ਦੇ ਧੱਬਾ ਲਾਉਂਦੇ ਨੇ ਨਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਾਕੀ ਕਲਾਕਾਰਾਂ ਨੂੰ ਵੀ ਜਿਹੜੇ ਜਿਉਂਦੇ ਨੇ, ਜਿਹੜੇ ਮਰ ਗਏ ਤਾਂ ਉਹਨਾਂ ਨੂੰ ਕਹਿਣੇ ਕੀ ਆ, ਜਿਹੜੇ ਜਿਉਂਦੇ ਨੇ ਵੀ ਤੁਸੀਂ ਆਸਾ ਦੀ ਵਾਰ ਲੱਗਦੀ, ਤੁਸੀਂ ਨਹੀਂ ਗੰਦੇ ਗਾਣੇ ਗਾਏ ਕੱਲੇ ਉਹਦੇ।
ਕਿਵੇਂ ਦੇਖਦੇ ਹੋ ਅੱਜ ਕੱਲ ਦੇ ਗੀਤਾਂ ਨੂੰ ਤੇ ਕੁਲਦੀਪ ਮਾਣਕ ਤੇ ਅਮਰ ਚਮਕੀਲਾ ਵਾਲੇ ਟਾਈਮ ਦੇ ਗੀਤਾਂ ਨੂੰ?
ਮੈਂ ਪਹਿਲ ਉਹਨੂੰ ਦਿੱਤੀ ਵੀ ਆ ਜੀ। ਮੈਂ ਅਠਾਸੀ ਦੇ ਵਿੱਚੋਂ ਆਪਣਾ ਘਰ ਛੱਡਤਾ ਸੀਗਾ, ਅਠਾਸੀ ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ। ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ, ਸਤਿ ਸ੍ਰੀ ਅਕਾਲ। ਕਾਰਪੈਂਟਰ ਦਾ ਕੰਮ ਸਿੱਖਣ ਲੱਗਿਆ ਜੀ ਮੈਂ। ਇੱਕ ਸਾਡੇ ਕੋਲ ਕਿਤਾਬ ਬਚੀ ਸੀ, ਉੱਨੀ ਸੌ ਤਰਾਨਵੇਂ ਦੇ ਵਿੱਚ ਹੜ੍ਹ ਆ ਗਏ ਸੀਗੇ, ਇੱਕ ਕਿਤਾਬ ਬਚੀ ਸੀ ਉਹ ਵਧਾਈਆਂ ਜੇਠਾ ਤੈਨੂੰ, ਉਹ ਮੇਰੇ ਕੋਲ ਪਈ ਸੀ। ਮੈਂ ਉਹਦੀ ਜਿਲਦ ਸਾਂਭ ਕੇ ਮੈਂ ਪਹਿਲਾਂ ਥੋੜੀ ਚਲਾਉਣੀ ਭਾਈ ਅਮਰ ਸਿੰਘ ਚਮਕੀਲਾ ਦੀ ਉਹਦੇ ਤੇ ਲਈ, ਸਰਦਾਰ ਅਮਰ ਸਿੰਘ ਚਮਕੀਲਾ ਦੀ ਉਹ ਫਰੇਮ ਜਿਹੜੀ ਮੇਰੇ ਕੋਲ ਅੱਜ ਵੀ ਪਈ ਆ ਘਰ ਦੇ ਵਿੱਚ ਸਾਂਭ ਕੇ ਮੌਜੂਦ।
ਅੱਛਾ।
ਜੇ ਥੋੜੀ ਚਲਾਈ ਆਰੀ ਚਲਾਈ, ਮੈਂ ਇਹਨਾਂ ਦੀ ਫਰੇਮ ਵਾਸਤੇ, ਇਹਨਾਂ ਦੀ ਤਸਵੀਰ ਵਾਸਤੇ ਰੱਖੀ ਵੀ ਆ ਸਾਂਭ ਕੇ ਅੱਜ ਵੀ। ਪਰ ਜਿਹੜਿਆਂ ਨੇ ਅੱਜ ਤੱਕ ਲੈਕਚਰ ਤਾਈ ਦਾ ਧੱਪਾ ਲਾਇਆ, ਜੇ ਲੈਕਚਰ ਤਾਈ ਦੇ ਵਿੱਚ ਹਰਾਇਆ ਤਾਂ ਵੀ ਅਮਰ ਸਿੰਘ ਚਮਕੀਲੇ ਨੇ ਮੁੱਦੇ ਮਾਰੇ ਕਲਾਕਾਰ, ਜੇ ਕਲੀਆਂ ਦੇ ਵਿੱਚੋਂ ਉਹ ਵੀ ਮੁੱਦੇ ਮਾਰੇ ਉਹਨੇ, ਜੇ ਆਪਾਂ ਧਾਰਮਿਕ ਦੇ ਵਿੱਚੋਂ ਲਿਖੀ ਅੱਜ ਵੀ ਵੱਜਦੇ ਨੇ। ਕਿਹੜਾ ਗੁਰੂ ਘਰ ਹੈ ਜਿੱਥੇ ਧਾਰਮਿਕ ਗਾਣਾ ਨਹੀਂ ਵੱਜਦਾ ਚਮਕੀਲਾ ਜੀ ਦਾ? ਪਰ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਨੇ ਨਾ, ਜਿਹੜੀ ਸਰਹੰਦ ਦੀ ਦੀਵਾਰ ਹੈ, ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਦਾਸ ਅੰਮ੍ਰਿਤ ਵੇਲੇ ਜਦੋਂ ਉੱਥੇ ਇਸ਼ਨਾਨ ਹੁੰਦੇ ਨੇ ਉਸ ਦੀਵਾਰ ਨੂੰ, ਮੈਂ ਉਹਨਾਂ ਦੇ ਵਿੱਚ ਭਾਗ ਲੈਂਦੇ ਰਹੇ ਨੇ, ਮਹਾਰਾਜ ਦਿੰਦੇ ਰਹੇ ਨੇ ਸਾਹਿਬਜ਼ਾਦੇ। ਪਰ ਮੈਂ ਉਹ ਦੀਵਾਰ ਨੂੰ ਵੀ ਪੁੱਛਦਾ ਰਿਹਾ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ ਤਿੰਨ ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਚਾਰੇ ਗੋਡੇ ਛਲਵਾ ਕੇ ਰਾਦਾ ਸਿੱਧਾ ਤੂੰ ਕਰਾਇਆ। ਪੁੱਛਿਆ ਵੀ ਉਹ ਛਿੱਲੇ ਦੀ, ਉਹ ਕਹਿੰਦੀ ਬਾਕੀ ਛਿੱਲੇ ਦੀ। ਉਹ ਅੱਜ ਵੀ ਉੱਟਾਂ ਉੱਤੇ ਲੱਗੀ ਆ। ਮੈਂ ਨੇ ਤੇ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਹੋਣੀਆਂ ਗੱਲਾਂ, ਇਹ ਦੱਸੀਆਂ ਨਹੀਂ ਹੋਣੀਆਂ ਕਿਸੇ ਨੇ ਗੱਲਾਂ ਇਹ। ਆ ਨਾ ਉਹ ਸਰਹੰਦ ਦੀ ਦੀਵਾਰ ਅੱਜ ਵੀ ਬੋਲਦੀ ਆ। ਜਾਂ ਸੀਬੀਆ ਸਾਹਿਬ ਨੂੰ ਪਤਾ ਸੀ ਜਾਂ ਚਮਕੀਲਾ ਸਾਹਿਬ ਨੂੰ ਪਤਾ ਸੀ ਵੀ ਉਹ ਸਰਹੰਦ ਦੀ ਦੀਵਾਰ ਨਾਲ ਕਿਵੇਂ ਗੱਲਾਂ ਕਰਦੀ ਸੀ। ਉਹ ਸਰਹੰਦ ਦੀ ਦੀਵਾਰ ਅੱਜ ਵੀ ਗੱਲਾਂ ਕਰਦੀ ਆ, ਕਿਉਂਕਿ ਉਹਦੀ ਸਿੱਧੀ ਚਾਰੇ ਗੋਡੇ ਛਲਵਾ ਕੇ ਰਾਦਾ ਸਿੱਧਾ ਤੂੰ ਕਰਾਇਆ। ਮੈਂ ਐ ਅੱਖ ਮਾਰ ਕੇ ਧਾਰ ਦੇਖੀ, ਜਿਵੇਂ ਮਿਸਤਰੀ ਦੇਖਦੇ ਹੁੰਦੇ ਨੇ ਵੀ ਸਿੱਧੀ ਐ, ਉਹ ਸਿੱਧੀ ਮਿਲੀ। ਫਿਰ ਉਹਨੂੰ ਪੁੱਛਿਆ ਵੀ ਚੱਪਣੀਆਂ ਤੋਂ ਪਹਿਲਾਂ ਜਿਹੜੀਆਂ ਇੱਟਾਂ ਚਲਾਈਆਂ ਸੀ, ਉਹ ਅੱਜ ਵੀ ਉੱਥੇ ਮੌਜੂਦ ਲੱਗੀਆਂ ਹੋਈਆਂ ਨੇ। ਜੋ ਵੀ ਇਹਨਾਂ ਨੇ ਗਾਇਆ ਅੱਜ ਤੱਕ ਨਾ ਕੋਈ ਗਾ ਸਕੇ ਤੇ ਨਾ ਹੀ ਗਾਊਗਾ ਕੋਈ। ਪਰ ਮੈਂ ਕਲਾਕਾਰ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਵੀ ਜੇ ਤੁਸੀਂ ਫੈਨ ਹੋ ਨਾ ਚਮਕੀਲਾ ਜੀ ਦੇ, ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ, ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ।
ਹਾਂ।
ਆਹ ਕਿਉਂਕਿ ਉਹ ਮਰਨ ਤੋਂ ਪਹਿਲਾਂ ਕਹਿ ਗਿਆ ਵੀ ਆ ਤੁਹਾਡੀ ਮਾਂ ਦੀ ਤਲਾਸ਼ੀ ਫਲਾਣਾ ਢਿਮਕਾ, ਵੀ ਇਹਨੂੰ ਬੰਦ ਕਰ ਦਿਓ ਯਾਰ। ਇਹ ਤਾਂ ਮੈਂ ਪਹਿਲਾਂ ਜਿਹੜਿਆਂ ਤੇ ਸੁਹਾਗਾ ਫੇਰਨ ਦੀ ਫੇਰਤਾ, ਹੁਣ ਵਧੀਆ ਸੋਚ ਲਓ। ਔਰ ਫੋਰਨ ਕੰਟਰੀਆਂ ਦੇ ਵਿੱਚੋਂ ਵੀ ਮੈਂ ਅਖਾੜੇ ਸੁਣ ਰਿਹਾ ਜਿੱਥੇ ਭਾਈ ਸਾਹਿਬ ਜਾ ਕੇ ਕਹਿੰਦਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਤੋਂ ਜਦੋਂ ਧਾਰਮਿਕ ਗਾਣਿਆਂ ਦੀ ਵਾਰੀ ਆਉਂਦੀ ਸੀ ਖੁਸ਼ ਹੁੰਦਾ ਸੀ। ਪਰ ਜਿਹੜੀ ਬਾਬਾ ਰੂਪ ਸਿੰਘ, ਅੱਜ ਇਹ ਵੀ ਗੱਲ ਨਾਲ ਹੈ, ਜਿੱਥੇ ਭਾਈ ਅਮਰ ਸਿੰਘ ਚਮਕੀਲੇ ਦੀ ਅਸੀਂ ਬਰਸੀ ਤੇ ਆਏ ਹਾਂ, ਸਰਦਾਰ ਅਮਰ ਸਿੰਘ ਚਮਕੀਲਾ ਜੀ ਉਹਨਾਂ ਦੀ ਬਰਸੀ ਤੇ ਆਏ ਹਾਂ, ਉੱਥੇ ਮੈਂ ਜਿਹੜੀਆਂ ਮਹਾਨ ਰੂਹਾਂ ਨੇ ਚਾਹ ਪਿਲਾਈ, ਬਾਬਾ ਰੂਪ ਸਿੰਘ ਉਹਨਾਂ ਨੇ, ਬਾਬਾ ਮਾਨੋ ਚਾਲ ਜੀ ਉਹਨਾਂ ਨੇ, ਹਾਂਜੀ, ਉਹ ਪੰਜ ਰੂਹਾਂ ਨੂੰ ਵੀ ਮੇਰਾ ਸੀਸ ਝੁਕਦਾ ਅੱਜ ਉਹਨਾਂ ਦੀ ਜਗ੍ਹਾ ਤੇ ਖੜ ਕੇ ਵੀ ਤੁਸੀਂ ਬੱਬਰ ਸ਼ੇਰ ਪੰਜਾਬ ਦਾ ਥਾਬੜਾ ਦੇ ਕੇ ਵੱਡਾ ਨਾਂ ਦਿੱਤਾ।
ਤੁਸੀਂ ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਹਾਂਜੀ, ਦੇਖੋ ਜਦੋਂ ਆਹ ਚੀਜ਼ਾਂ ਮੈਂ ਸੁਣੀਆਂ ਨੂੰ, ਤਲਵਾਰ ਮੈਂ ਕਲਗੀ ਧਰਦੀ ਹਾਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ।
ਹੂੰ।
ਵਾਕਈ ਇਹ ਚੀਜ਼ਾਂ ਸਾਡੇ ਪਏ ਨਾ ਉਹਨਾਂ ਨੇ ਪਾਉਣੀਆਂ ਸੀ।
ਅੱਛਾ।
ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ।
ਹੂੰ।
ਸਾਨੂੰ ਉਹਦੀ ਆਤਮਾ ਦੱਸਦੀ ਹੈ।
ਹੂੰ।
ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਸਿੰਘ ਸੱਜ ਜੋ, ਲੈ ਲਓ ਚੁੰਨੀਆਂ ਸਿਰਾਂ ਤੇ, ਅਸੀਂ ਕਰਨੀ ਲੜਾਈ ਹੁਣ ਚੱਲੇ ਆਂ।
ਹੂੰ। ਹਾਂ।
ਤਾਈਓ ਅੱਜ ਖਾਲਸੇ ਦੇ ਸਿਰ ਸੋਹਣੀਆਂ ਦਸਤਾਰਾਂ ਕੇਸਰੀ ਕਹਿੰਦੇ ਸੀ ਨਾ।
ਹੂੰ।
ਮੈਂ ਸੀਬੀਆ ਸਾਹਿਬ ਇੱਕ ਐਡੇ ਵੱਡੇ ਅਫਸਰ ਦੀ, ਐਡੇ ਵੱਡੇ ਅਫਸਰ ਸੀ ਕਚਹਿਰੀਆਂ ਦੇ, ਮਜਿਸਟਰ ਅਫਸਰ ਸੀ। ਉਹਨਾਂ ਨੇ ਦਾਸ ਜਦੋਂ ਜਾਂਦਾ ਸੀ, ਮੇਰੇ ਤੋਂ ਤੁਰ ਨਹੀਂ ਤਾਂ ਹੁੰਦਾ ਪੂਰਾ। ਪਹਿਲੇ ਦਿਨ ਮੇਰੇ ਸ਼ਾਸਤਰ ਲਹਾਈ ਕਚਹਿਰੀਆਂ ਦੇ ਵਿੱਚ। ਜਦੋਂ ਸੀਬੀਆ ਸਾਹਿਬ ਨੇ ਪੁੱਛਿਆ, ਕਹਿੰਦੇ ਬਾਬਾ ਜੀ ਤੁਹਾਡੇ ਸ਼ਾਸਤਰ? ਮੈਂ ਕਿਹਾ ਜੀ ਤੁਹਾਡੇ ਗੇਟ ਤੇ ਪਏ ਨੇ, ਪਰ ਮੈਨੂੰ ਤੁਹਾਡਾ ਪਿਆਰ ਚਾਹੀਦਾ ਸੀ। ਮੈਂ ਕੋਈ ਨਹੀਂ, ਅੱਜ ਜੇ ਮੇਰੇ ਸ਼ਾਸਤਰ ਵੀ ਲੱਗੇ, ਪਰ ਮੈਨੂੰ ਤੁਹਾਡੇ ਦਰਸ਼ਨ ਹੋ ਗਏ। ਉਸੇ ਟਾਈਮ ਰਿੰਗ ਮਾਰੀ, ਬਾਬਾ ਜੀ ਦੇ ਸ਼ਾਸਤਰ ਲੈ ਕੇ ਆਓ। ਉਸੇ ਟਾਈਮ ਮੇਰੇ ਸ਼ਾਸਤਰ ਬਣਾ ਕੇ ਤਿਆਰ ਪਰ ਤਿਆਰ ਕਰ ਕੁਰਸੀ ਤੋਂ ਖੜੇ ਹੋ ਕੇ। ਸੀਬੀਆਰ ਸਾਹਿਬ ਵੀ ਐਸੇ ਸੀ, ਪਰ ਜੇ ਉਹਨਾਂ ਦੇ ਫੈਨ ਬਣਦੇ ਹੋ ਨਾ, ਤਾਂ ਫੈਨ ਉਦਾਂ ਦੇ ਬਣ ਦੋ ਜਿੱਦਾਂ ਦੇ ਅਮਰ ਸਿੰਘ ਚਮਕੀਲਾ ਸੀ ਜਾਂ ਸੀਬੀਆਰ ਸਾਹਿਬ ਵਰਗੀਆਂ ਰੂਹਾਂ ਸੀਗੀਆਂ, ਪਰ ਉਹ ਅਮਰ।